ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਘਰੇ ਲੋਟ ਠਿੱਠ ਕਰ ਲੈ। ਹੁਣ ਜੇ ਉੱਥੇ ਘਰੇ ਨਾ ਉਹ ਕਰਿਆ ਹੁੰਦਾ, ਆਪਣੀ ਕਣਕ ਨਾ ਰਮ ਜਾਂਦੀ।
ਹੋਰ।
ਨਾਲੇ ਰਾਤ ਟੱਪ ਗਈ, ਨਾਲੇ ਪਾਣੀ ਨਹੀਂ ਲੱਗਿਆ।
ਬੜਾ ਜਿਹਾ ਇਹਨੂੰ ਪਏ ਪਏ ਤੇ ਕਲੀਏ ਸੀ ਬੰਦ ਲਿਆ ਸੀ ਮੇਰੇ ਸਹੁਰਿਆਂ ਦਾ। ਭਾਂ ਦੇ ਲੰਨ ਸਵਾਹ ਕਾਹਦੇ ਵਾਸਤੇ ਪਾ ਗਿਆ? ਮਤਲਬ ਮੰਨ ਗਿਆ ਗੱਲ, ਇਸ਼ਾਰਾ ਭੈਣ ਰੰਨ ਇਹ ਐਂ ਪਾ ਕੇ ਗਿਆ ਵੀ ਪੈੜ ਆਊ। ਐ ਹੈ ਹੈ ਵੀ ਜਿੰਦੇ ਦਾ ਫੋਨ ਪਿਆ ਕੁੰਜੀ ਦੇਖ ਲੈ ਭੈਣ ਦੇ ਲੰਨ ਨੇ ਕਿੱਥੇ ਨਿੱਕਰ ਨੂੰ ਹੱਥ ਪਾਇਆ। ਹਿਸਾਬ ਲਾ ਕੇ ਵੀ ਹਟਦਾ ਨਹੀਂ ਹੈ। ਬੋਲਦੇ ਹੈ ਨਹੀਂ ਮੇਰੇ ਸਹੁਰੇ, ਬੋਲਦੇ ਤਾਂ ਐ ਨਹੀਂ ਨਾ ਵੀ ਪਤਾ ਇਹਨਾਂ ਨੂੰ ਸੁਭਾਅ ਬੜਾ ਅੜਬਾ, ਐ ਨਹੀਂ ਪਤਾ ਇਹਦੇ ਕੋਲ ਕੋਈ ਸੰਦ ਹੋਵੇ। ਅਰ ਲੱਗੇ ਪਤਾ ਕੰਮ ਤਾਂ ਜਮਾ ਟਕਾਨੇ ਤੇ ਸੀ। ਭੈਣ ਦੇ ਲੰਨ ਨੇ ਪਤੰਗ ਚੜਦਾ ਚੜਦਾ ਹੀ ਦੇਖ ਲਿਆ। ਹੁਣ ਤਾਂ ਨਹੀਂ ਛੱਡਦਾ ਪੁੱਤ ਚੱਬੂ ਨੇ ਮੰਡੀਆਂ ਨਮੋਲੀਆਂ ਦੇਖੀ ਜਾਊ। ਜਿਹੜੀ ਬਣੂ ਪਿੱਛੇ ਹਟਣਾ ਇਹ ਤਾਂ ਹੈ ਹੀ ਨਹੀਂ। ਕਰਦੇ ਆ ਕੋਈ ਜੁਗਤ ਖਜਾਰੀਆਂ ਪੁਰਾਣੀ। ਆਹ ਆ ਰਾ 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 ਇਹ ਛਾਲ ਮਾਰ ਕੇ ਭਲਾ ਫਿਰ ਵੀ ਟੱਪ ਸਕਦੇ ਹਾਂ, ਪਰ ਗੋਡਾ ਨਾ ਨਿਕਲ ਜੇ। ਜਵਾਕ ਜਰਾ ਚੰਗਾ ਆਪਣੇ ਹੱਕ ਨੂੰ ਖੜੇ, ਭੈਣ ਦਾ ਲੰਨ ਮਾੜਾ ਆਪ। ਪੈਰ ਵੀ ਨਾ ਇਹ ਭੈਣ ਦਾ ਲੰਨ ਕਿਤੇ ਪਿੰਜਰੀਆਂ ਕੁੱਟੀ ਜਾਵੇ। ਜੇ ਹੱਥਾਂ ਤੇ ਵਗ ਜੀਏ ਭਲਾ ਪੁੱਠੇ ਹੋ ਗਏ, ਪਰ ਨਿਸ਼ਾਨੀ ਤਾਂ ਫੇਰ ਵੀ ਆਊ। ਕਿ ਚੰਦ ਸੇ ਚਿੱਤੜਾਂ ਤੇ ਰੁੜ ਪਈਏ, ਫੇਰ ਭੈਣ ਦੀ ਫੁੱਦੀ ਕਾਹਦੀ ਪੈੜ ਆਊ ਕਿ ਨਹੀਂ? ਦੇਖੋ ਭੈਣ ਦੇ ਲੰਨ ਦੇ, ਦੇਖ ਮੇਰਾ ਸਾਲਾ ਜਮਾ ਉੱਤੇ ਹੱਥ ਮਾਰ ਕੇ ਐਂ ਮਾਂਜਾ ਮਾਰ ਕੇ ਗਿਆ ਭੈਣ ਦਾ ਲੰਨ। ਜੁਗਤ ਤਾਂ ਕੋਈ ਕਰਨੀ ਪਊ, ਇਹ ਕੀ ਜਾਣੂਗਾ ਜੇ ਸੁੱਕੀ ਸ਼ਰਤ। ਖਰਚਾ ਪੁੱਤ ਚਾਲ ਦੇ ਨਾਲ ਬੰਨ ਕੇ ਤਾਂ ਝੂਟ ਕੇ ਲੰਘ ਗਏ, ਤਾਂ ਵੀ ਕੋਈ ਕੁੰਡਾ ਕੰਡਾ ਹੈ ਨਹੀਂ। ਹਟ ਜਾ ਪੁੱਤ, ਹਟਦਾ ਮੈਂ ਖਜਾਰੀ ਮੈਂ ਪੁਰਾਣਾ।
ਹੱਥ ਬੰਨਾ, ਪੈਰ ਬੰਨਾ, ਬੁੰਡ ਬੰਨਾ, ਪੈਰ ਬੰਨਾ, ਜੋੜਾ ਬੰਨਾ, ਚੱਪਲ ਬੰਨਾ, ਥੌਲਾ ਪਾਉਣਾ ਪਊ, ਕੀਲ ਚ ਲੈਣੀ ਪਊ ਸਵਾਹ ਤੱਕ ਦੀ ਬੁੱਧੀ ਮਾਂ ਦੀ ਕੰਮ ਕਰੂ। ਖਰਚਾ ਕਰਦੇ ਜਾਪ ਤੇਰਾ ਵੀ। ਆ ਹੁਣ ਤੂੰ ਮਗਰੋਂ ਕੰਮ ਆਊਗੀ। ਲੈ ਵੀ ਬਾਲਾ ਦੇਵਤਾ, ਜਿਵੇਂ ਸੋਹਣੇ ਨੇ ਕਿਹਾ ਸੀ, ਪਾਰ ਲੰਘਾ ਦੇਵੇ ਘਰੇ ਮਿੰਟਾਂ ਤੇਰੀਆਂ ਕਰਦੀ, ਪਾਰ ਲੰਘਾ ਦੇਵੇ ਬਾਲਿਆ, ਮਿੰਟਾਂ ਤੇਰੀਆਂ ਕਰਦਾ। ਕਰਮ ਵਾਲਿਆ ਤੂੰ ਕੰਮ ਦੇਗਾ, ਹੜਦਾ ਪਿੱਛੇ ਹੈ ਨਹੀਂ ਅੱਜ। ਕਰਮ ਵਾਲੇ ਤੂੰ ਤੂੰ ਕੰਮ ਦੇਗਾ। ਆਏ ਲਾ ਸਪੋਰਟ, ਬਥੇਰੀਆਂ ਚਿਰੀਆਂ ਲਾਈਆਂ ਕੀ ਭੈਣ ਦੀ ਫੁੱਦੀ ਅੱਜ ਕੱਲ੍ਹ ਦੀਆਂ। ਪਿਆਰੋ ਤਕੜੀ ਹੋ ਗਿਆ, ਆ ਗਿਆ। ਭੈਣ ਦੇ ਲੰਨ ਦਿਆ ਜੋੜਾ ਹੀ ਨਾ ਤਿਲਕ ਜੇ ਲਾ ਹੀ ਲੈ। ਕਰਮ ਵਾਲਿਆਂ ਨੇ ਜਾਨੀ ਚੋਰ ਵਾਂਗੂ ਲੰਘ ਜਾ, ਮੈਂ ਤੋਤੇ ਦਾ ਪਤਾ ਹੀ ਨਾ ਲੱਗੇ। ਬੜੀ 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 ਪਿਆਰੋ ਆਏ ਨਹੀਂ, ਪਿਆਰੋ ਪਿਆਰੋ
ਹਾਂਜੀ।
ਬਾਹਰ ਖੋਲ ਦੇ ਬੈਟਰੇ ਤੋਂ ਟੁੱਟੂ ਬਾਲੇ ਤੋਂ ਡਿੱਗ ਕੇ ਪੁੱਛਣਾ ਬਸ ਬਾਲੀ ਬਿਪਤਾ ਚ ਬਾਹਰ ਖੋਲ ਦੇ ਗੜਚਦੇ ਨੇ।
ਉਹਨਾਂ ਨੂੰ ਕੁੱਟਣਗੇ।
ਮੈਂ ਕਿਹਾ ਮੈਂ ਤਾਂ ਜਮਾ ਮੌਤ ਦੇ ਮੂੰਹ ਚ ਬੈਠਾ,
ਸੱਚੀ?
ਮਾਰਾ ਪੁੱਛਣਾ ਮੌਤ ਦੇ ਮੂੰਹ ਚ ਜਮਾ। ਬਾਹਰ ਖੋਲ ਜਾ।
ਆਹ ਕੀ ਕਰ ਰੱਖਿਆ ਤੁਸੀਂ?
ਮੇਰਾ ਮੇਰਾ ਫੜੀ ਕਰਾਂ ਹੱਥ ਹੱਥ ਫੜ ਮਾੜਾ ਜਿਹਾ ਜਿੱਗੂ ਓਲਾ ਆਉਂਦਾ ਓਲਾ ਖੜਾ ਖੜਾ ਕਿਹੜਾ ਅੰਦਰ ਖਿੱਚ ਲਾ, ਮੈਂ ਜਿਹੜਾ ਮੇਰਾ ਕੰਮ ਨਹੀਂ ਖਿੱਚ ਲਾ ਬੈਠ ਤੇ ਖਿੱਚ ਲਾ ਚਵਾਰੇ ਵਿੱਚ ਬਾਂਹ ਫੜ ਕੇ।
ਕੀ ਫੜੀ? ਕਿੱਧਰ ਫਿਰ? ਇਹ ਮੈਨੂੰ ਵੀ ਮਰਵਾਏਂਗਾ ਤੂੰ?
ਉਹ ਕਿਧਰੇ ਨਹੀਂ ਮਰਦੀ, ਮੰਨਦੀ ਆ ਫਿਰ ਸਕੀਮ ਨੂੰ ਆਏ ਨੀ ਫਿਰ ਮੈਂ ਤੈਨੂੰ ਪਤਾ
ਤਾਂ ਹੀ ਤਾਂ ਤੇਰੇ ਤੇ ਦਿਲ ਆਇਆ।
ਪਿੱਛੇ ਹਟਣਾ ਦਿਲ ਕੀ ਸਾਰਾ ਕੁਛ ਹੀ ਆ ਉੱਤੇ। ਆ
ਓਏ ਜੇ ਡਿੱਗ ਪੈਂਦਾ ਫੇਰ?
ਤੇਰੇ ਭਲਾ ਕੋਈ ਸੱਟ ਫੇਟ ਤਾਂ ਨਹੀਂ ਮਾਰੀ?
ਮ- ਇੱਥੇ ਜੇ ਮਾਰੇ।
ਮਾਰ ਗਿਆ ਪਰਵਾਹ ਨਾ ਮੰਨ, ਤੋਤੇ ਡਾਰ ਮੈਂ।
ਹਾਂ। ਮੈਂ ਤਾਂ ਕੱਲ ਨੂੰ ਪਿੰਡ ਜਾਊਂ।
ਪਿੰਡ ਨਾ ਜਾਈਂ, ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾਂ ਜਮਾਂ ਹੀ ਪਿੰਡ ਵੀ।
ਮੈਂ ਤਾਂ ਜਾ। ਤੇਰਾ ਮੂੰਹ ਮਾਰ ਜਾਂਦਾ ਬਸ।
ਬਸ ਮਰਵਾਈ ਨਾ, ਮੋਹਰ ਮਰੀ ਜਾਊ।
ਜੇ ਤੇਰੇ ਸੱਟ ਵੱਜਦੀ।
ਹਾਂ ਬਸ ਉੱਥੇ ਨਾ ਵੱਜੇ, ਹੋਰ ਤਾਂ ਮੈਂ ਪਰਵਾਹ ਨਹੀਂ ਮੰਨਦਾ।
ਮੈਨੂੰ ਪਤਾ ਕਿੰਨਾ ਦੁੱਖ ਲੱਗਣਾ ਸੀ।
ਦੁੱਖ ਦੁੱਖ ਨਹੀਂ ਲੱਗਣ ਦਿੰਦਾ।
ਨਹੀਂ, ਜੇ ਸੱਟ ਲੱਗ ਜਾਂਦੀ ਸੋ
ਹਾਂ, ਆਹੋ ਉਹ ਤਾਂ ਹੁੰਦਾ ਹੀ ਆ ਫਿਰ, ਸੱਟ ਤਾਂ ਦੁੱਖ ਲੱਗਣੀ ਸੀ। ਆਹ ਲਾਈਟ ਭਜਾ ਕਮਲ ਕੇ ਚਾਦਰੇ ਭਾਲਦੀਆਂ ਤੋਂ ਬੁੰਡ ਤੋਂ ਨਿਕਲਾਂ ਲੈਣੀਆਂ, ਜਿਹੜੇ ਰੋਟੇ ਹਾਲਾਤ ਉਹਦੇ ਸ਼ੰਭੂ ਬਾਰਡਰ ਵਾਲਾ ਕੰਮ ਹੋ ਗਿਆ।
ਤੇ ਫਿਰ ਚਾਦਰਾ। ਕੰਮ ਤਾਂ ਬੜਾ ਖਰਾਬ ਹੋ ਗਿਆ ਸੀ।
ਬਾਲਾ ਬਾਲਾ ਬਸ ਇਹ ਤਾਂ ਮੈਂ ਅੱਲ ਬਾਬਾ ਥੋੜਾ ਜਿਹਾ।
ਤੈਨੂੰ ਤੈਨੂੰ ਤਾਂ ਨਹੀਂ ਕੁੱਟਿਆ?
ਲੈ ਮੈਂ ਪ੍ਰਵਾਹ ਮੰਨਦਾ ਢੱਠੇ ਝੋਟੇ ਨੂੰ ਕੁੱਟਾਂ ਨਾਲ ਕੀ ਹੋਇਆ ਕਮਲੀ?
ਮੈਨੂੰ ਤਾਂ ਲੱਗਿਆ ਕਹਿੰਦੇ ਲਾ ਗਏ ਤੇਰੇ ਤੋਂ।
ਨਾ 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 ਨਾ।
ਮੈਨੂੰ ਘਬਰਾਹਟ ਹੋਈ ਜਾਂਦੀ।
ਆ ਕਹਿੰਦਾ ਦੱਸ ਸਾਂਢ ਦਾ ਵਿਗਾੜ ਲੂ ਕੀ ਕੁੱਟ ਵੇ, ਬੈਲੀ ਨੂੰ ਸਗੋਂ ਦੂਣੀ ਚੜੇ ਪੁੱਠ ਵੇ, ਜਦੋਂ ਆ ਗਿਆ ਜ਼ਬਾਨ ਤਾਂ ਤੇ ਛੁੱਟ ਵੇ, ਚੂਰੀਆਂ ਖਵਾਉਂ ਕੁੱਟ ਕੁੱਟ ਵੇ। ਦੇਖ ਲਈ ਦਿਨਾਂ ਚ ਉਹ ਜਿਹਾ ਹੁੰਦਾ ਫਿਰ ਮੌਤ ਮੂਹਰੇ ਮੁੱਛ ਨਹੀਂ ਝੁਕਾਉਣਾ ਮੇਰਾ ਯਾਰ, ਸਾਰੇ ਪਿੰਡ ਉਹ ਤੋਂ ਨਹੀਂ ਡਰੇ। ਇਹ ਗੱਲਾਂ ਹੁੰਦੀਆਂ ਨੇ ਕਰਨ ਦੀਆਂ ਪੈਰੋ। ਹੈਂ
ਮੈਂ ਵੀ ਤੇਰੀ ਗੱਲਾਂ ਸੁਣੀਆਂ ਨੇ।
ਮੈਂ ਨਾ ਕਲੀਆਂ ਗਾਉਂਦਾ ਜਦੋਂ ਉੱਠ ਪਾਉਂਦਾ ਦਿਨ ਚੜਾ ਆਉਂਦਾ ਜਮਾ।
ਹਾਂਜੀ।
ਹਾਂ
ਮੈਂ ਵੀ ਕਈ ਬੁੜੀਆਂ ਤੋਂ ਗੱਲਾਂ ਸੁਣੀਆਂ ਤੁਹਾਡੀਆਂ।
ਸੁਣੀਆਂ ਨੇ ਕੀ ਕਹਿੰਦਾ ਸੀ ਵੀ ਬਾਹਲਾ ਵੱਡਾ।
ਹਾਂ, ਕਹਿੰਦੇ ਬਾਲਾ ਨਹੀਂ, ਬਾਲਾ ਤਗੜਾ ਕਹਿੰਦੇ।
ਹਾਂ ਨਹੀਂ ਕੱਦ ਵੀ ਕਹਿੰਦੀਆਂ ਉਹਨੇ ਵੱਡਾ।
ਹਾਂ ਹਾਂ।
ਹਾਂ ਇਹ ਗੱਲ ਕਰਦਾ ਮੈਂ ਤਾਂ ਪੁੱਛਣਾ ਕਈਆਂ ਦੀ ਲਈ ਆ ਫਿਰ ਮੁੜਕੋ ਮੁੜਕੀ ਕਰ।
ਹੂੰ। ਕੀ?
ਮੈਂ ਲੜਾਈ ਨੂੰ ਚਾਲ ਕਹਿਣਾ ਵੀ ਚਾਲ ਕਈਆਂ ਦੀ ਲਈ ਆ, ਫਿਰ ਮੈਂ ਮੁੜਕੋ ਮੁੜਕੀ ਕਰ ਦਿੰਦਾ, ਖੜਦਾ ਨਹੀਂ ਹੈ ਮੇਰੇ ਮੂਹਰੇ ਬੰਦਾ ਨਾ ਬੁੜੀ।
ਅੱਛਾ, ਠੀਕ ਆ। ਠੀਕ ਹੈ ਜੀ। ਹਾਂਜੀ।
ਹਾਂ ਬਾਲੀ ਖੁੱਲੀ ਜੀ ਤਾਂ ਨਹੀਂ
ਉਹ ਨਾ ਆ ਜਾਣ ਜੀ। ਕੀ?
ਆ, ਮੈਂ ਕਿਹਾ ਪਾ ਰੱਖੇ ਕੁੜਤੀ ਜੀ ਕਿਤੇ ਹੋਰ ਲਿਆ ਦੂੰ ਫਿਰ ਤਾਂ ਛੂਟ।
ਨਾ ਨਾ, ਸਹੀ ਹੈ। ਨਾ ਨਾ, ਸਹੀ ਆ, ਦੇਖੋ ਸਹੀ ਹੈ ਜਮਾਂ।
ਹਾਂ ਤਾਂ ਹੀ ਕਹਿਣਾ ਮੈਂ ਕਿਹਾ ਖਰੇ ਬਾਲੀ ਖੁੱਲੀ ਜੀ ਆ।
ਹਾਂਜੀ।
ਆ ਤੇ ਚੁੰਨੀ ਵੀ ਲਾਲ ਰੰਗ ਦੀਆਂ ਬੜੀਆਂ ਗੋਟਾਂ ਪੱਤੀਆਂ।
ਹੂੰ। ਤੂੰ ਮੈਨੂੰ ਇੱਕ ਸੂਟ ਤਾਂ ਲੈ ਕੇ ਦੇ ਦੀ।
ਛੂਟ ਛੂਟ ਛੱਡਗਾ ਤੇਰੇ ਮੂਹਰੇ ਥਾਨ ਸਿੱਟਿਆ ਸੁੱਥਣ ਸਮਾ ਭਾਵੇਂ ਘੱਗਰਾ।
ਹਾਂ। ਹਾਏ,
ਲੈ ਤੈਨੂੰ ਦੁਕਾਨ ਤੇ ਲੈ ਚੱਲੂ ਆਪਣੇ ਆੜ੍ਹਤੀਆਂ ਦੀ ਦੁਕਾਨ।
ਆਹੀ ਗੱਲਾਂ ਮਾਰਦੀਆਂ ਤੇਰੀਆਂ।
ਅੱਛਾ ਕੱਲਾ ਗੱਲਾਂ ਹੀ ਮਾਰੀ ਜਾਣੀਆਂ, ਮਰਵਾਈ ਨਾ।
ਹਾਂ। ਕੀ?
ਮੈਂ ਕਿਹਾ ਊਂ ਨਾ ਮਰਵਾ ਦੀ ਕਿ ਐਂ ਗੱਲ ਕਰਦਾ ਵੀ ਕਟਵਾ ਦੇ।
ਅੱਛਾ ਨਾ, ਤੇ ਫਿਰ ਮੈਂ ਤੁਹਾਡਾ ਨਾਂ ਲੈਤਾ।
ਹਾਂ ਮੇਰਾ ਨਾਂ ਕਾਹਦੇ ਪਾਸੇ ਲੈਣਾ ਜਦੋਂ ਆਪਾਂ ਕੋਈ ਚੰਗਾ ਮਾੜਾ ਕਰੇ ਹੀ ਨਹੀਂ, ਹਜੇ ਤਾਂ ਕੁਛ ਵੀ ਨਹੀਂ ਕਰਿਆ ਮੈਂ।
ਫੇਰ ਦੋ ਵਾਰੀ ਛਿੱਤਰ ਪੈਂਦੇ ਪੈਂਦੇ ਰਹੇ, ਇੱਕ ਵਾਰੀ ਤਾਂ ਪੈ ਗਏ।
ਉਹ ਹੁਣ ਡੰਗੇ ਰਹਿੰਦੇ ਆ ਸਾਰਾ, ਫਿਰ ਦੇਖਣਾ ਪੈਂਦਾ ਇਹ ਤੋਂ।
ਹੁਣ ਫੇਰ ਨਾ ਆ ਜਾਣ ਉਹ।
ਨਾ ਨਾ ਹੁਣ ਨਹੀਂ ਉਹਦੇ ਰੱਬ ਰੱਬ ਕਰ, ਹੁਣ ਤਾਂ ਉਹਨਾਂ ਨੂੰ ਪਤਾ ਜਿੰਦੇ ਜੁੰਦੇ ਲਾ ਕੇ ਸਵਾਹ ਸਵੂਹ ਪਾ ਕੇ ਗਏ ਆ।
ਤੇ ਪਹਿਲਾਂ ਵੀ ਜਿੰਦੇ ਲਾ ਕੇ ਗਏ ਸੀ।
ਓਏ ਉਹ ਤਾਂ ਹੁਣ ਉਹਨਾਂ ਨੂੰ ਐਂ ਤੜਕੇ ਪਾਏ, ਹੋਰ ਉਹਨਾਂ ਨੂੰ ਐਂ ਪਾਇੜ ਆਊਗੀ ਵੀ ਫੜਾਂਗੇ ਪਾਇੜ ਫੁੱਦੀ ਮਾਂ ਦੀ ਤੂੰ ਮੈਂ ਖੜਿਆ ਨਹੀਂ ਪੁਰਾਣਾ ਕਮਲ ਦੀ ਬਾਹ ਨਹੀਂ ਤੇਰੇ ਕਿੱਥੋਂ ਫੜ ਲੂ ਪੁਲਿਸ ਨੇ ਤੇ ਯਾਰ ਪੁਰਾਣਾ ਪਾਪੀ ਆ।
ਇੱਥੇ ਸਵਾਹ ਪਾਤੀ ਸੀ। ਅੱਛਾ। ਹਾਏ ਸੱਚੀ।
ਕਮਲੀਆਂ ਗੱਲਾਂ ਕਰਦੀਆਂ, ਅਸੀਂ ਜਾਨੀ ਚੋਰ ਹੋਰਾਂ ਵੇਲੇ ਦੀਆਂ ਮਾਰਦੀਆਂ ਗੱਲਾਂ, ਉਹ ਨਹੀਂ ਪਕੜ ਸਕਦੇ।
ਹੁਣ ਮੇਰੇ ਚ ਮੈਂ ਤਾਂ ਜੇ ਤੂੰ ਕਮੇ ਨਾ ਧਰਮ ਨਾਲ ਉੱਤੇ ਪਾ ਕੇ ਬਾਜਾ ਕੱਢ ਦਿਆਂ, ਬਾਜਾ ਕੱਢ ਦਿਆਂ ਵੀ ਤੇਰੇ ਜਿੰਨੇ ਵਜਨ ਦਾ ਐਂ ਗੱਲ ਕਰਦਾ।
ਜਾਨ ਬਹੁਤ ਆ ਕਹਿੰਦੇ ਤੁਹਾਡੇ ਚ। ਹਾਂ। ਕੀ? ਅੱਛਾ। ਠੀਕ ਹੈ।
ਹਾਂ, ਧਰਨ ਕੱਢ ਕੱਢ ਤਾਂ ਦੇਵਾਂ।
ਧਰਨ ਪੈ ਰਹੀ ਸੀ ਮੇਰੇ। ਹਾਂ। ਹਾਂ।
ਮੇਰੇ ਕੋਲ ਕਈ ਥੌਲੇ ਆ ਧਰਨ ਦੇ।
ਅੱਛਾ ਜੀ।
ਇੱਕ ਤਾਂ ਮਤਲਬ ਵੀ
ਤੰਗ ਨਾ ਹੋਵਾਂ ਜੀ ਮੈਂ।
ਇੱਕ ਤਾਂ ਪਲੂਸਨੀ ਇਲਮ ਬਾਈ ਦਾ ਉਹ ਲਾਵਾਂ ਕਿ ਘੋਟਾ ਇਲਮ ਲਾਵਾਂ?
ਠੀਕ ਜਿਹਾ ਹੋਵੇ, ਦਰਦ ਨਾ ਹੋਵੇ।
ਦਰਦ ਤਾਂ ਦੋਨਾਂ ਨਾਲ ਹੀ ਹੋਊ। ਦੇਖ, ਘੋਟਾ ਇਲਮ ਆ ਜਿਹੜਾ ਸਿੱਧਾ ਧਰਨ ਤੇ ਵੱਜਣਾ ਜਾ ਕੇ।
ਅੱਛਾ ਜੀ।
ਹਾਂ, ਜਿਹੜਾ ਪਲੂਸੀ ਇਲਮ ਆ, ਇਹ ਮਤਲਬ ਵੀ ਤੇਲ ਦੀ ਮਾਲਸ਼ ਨਾਲ।
ਹਾਂਜੀ। ਮਾਲਸ਼ ਵਾਲੀ ਲਾ ਲਓ ਤੁਸੀਂ।
ਮਾਲਸ਼ ਵਾਲਾ ਜੇ ਤੇਰੇ ਭਰਾ ਬਾਕੜ ਬੀਂਡੀ ਲਾ ਦਿਆਂ,
ਹਾਂਜੀ। ਉਹ ਕੀ ਹੁੰਦੀ ਹੈ ਜੀ?
ਉਹ ਲੱਗੇ ਵੀ ਪਤਾ ਲੱਗੂ। ਹਾਂ, ਉਹ ਉਹ ਫਿਰ ਦੁਬਾਰੇ ਨਹੀਂ ਧਰਨ।
ਮੈਂ ਤਾਂ ਪਹਿਲੀ ਵਾਰੀ ਸੁਣੀ ਹੈ ਜੀ।
ਸੁਣੀ, ਪਹਿਲੀ ਵਾਰੀ ਸੁਣੀ ਆ, ਬਸ ਕੋਈ ਨਹੀਂ, ਦੇਖ ਵੀ ਲਏਂਗੀ।
ਹਾਂਜੀ।
ਇਹ ਬਾਕੜ ਬੀਂਡੀ ਐ ਹੁੰਦੀ ਹੈ, ਮਤਲਬ ਜਿਵੇਂ ਵੀ ਹੁਣ ਮੈਂ ਤੈਨੂੰ ਦੱਸਦਾ ਵੀ ਇਹ ਮਤਲਬ ਵੀ ਐਂ ਜਿਵੇਂ ਮੈਂ ਪੈ ਗਿਆ, ਬਸ ਤੂੰ ਇੱਕ ਲੱਤ ਤਾਂ ਮਤਲਬ ਕਿ ਇੱਧਰ ਕਰ ਲਈ, ਇੱਕ ਇੱਧਰ, ਤੇ ਮੈਂ ਧੌਣ ਚ ਐਂ ਹੱਥ ਪਾਉ, ਬਸ ਥੱਲੋਂ ਬਾਕੜ ਬੀਂਡੀ ਨਹੀਂ ਵੱਜਣਾ।
ਠੀਕ ਹੈ ਜੀ। ਹਾਂਜੀ ਹਾਂਜੀ। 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 ਹਾਂਜੀ।
ਇਹਨੂੰ ਕਹਿੰਦੇ ਆ ਬਾਕੜ ਬੀਂਡੀ। ਪੈਰੋ
ਇਹ ਤਾਂ ਤੂੰ ਲੁੱਚੀਆਂ ਗੱਲਾਂ ਕਰਨ ਲੱਗ ਗਿਆ।
ਕਾਹਨੂੰ ਲੁੱਚੀਆਂ ਊਂ ਗੱਲ ਕਰਦਾ, ਇਹ ਪਹਿਲਾਂ ਹੀ ਕੱਢਦੇ ਬੁੜੇ ਪੁਰਾਣੇ।
ਉਹ ਕੋਈ ਟਾਈਮ ਹੁੰਦਾ ਯਾਰ।
ਉਹ ਤਾਂ ਤੇਰੀ ਗੱਲ ਮੰਨ ਗਿਆ।
ਹਾਂਜੀ।
ਹਾਂ,
ਇੱਥੇ ਮੋਰ ਨਹੀਂ ਹੁੰਦੀ ਸੀ ਮੈਂ ਸੁਣਿਆ ਤੁਹਾਡੇ।
ਇੱਥੇ ਮੋਰਨੀ ਤਾਂ ਹੁੰਦੀ ਸੀ, ਪਰ ਹੁਣ ਮੈਨੂੰ ਐ ਲੱਗਦਾ ਵੀ ਇੱਥੋਂ ਚੱਲ ਕੇ ਚੇਤੜਾਂ ਤੇ ਬਾਗੀ ਛੁੰਗ ਬੁੰਡ ਕੋਲੇ ਮਾਰਦੀ ਆ।
ਹਾਂਜੀ। ਹਾਂਜੀ। ਲੁੱਚੀਆਂ ਗੱਲਾਂ ਫੇਰ ਕਰਦੇ ਹੋ ਤੁਸੀਂ।
ਉਹ ਲੁੱਚੀਆਂ ਨਹੀਂ, ਇਹ ਪਿਆਰੋ ਮਾਸ ਢਲਕ ਜਾਂਦਾ ਉਮਰ ਦੇ ਹਿਸਾਬ ਨਾਲ।
ਹਾਂਜੀ।
ਉਹ ਜੇ ਤੂੰ ਦੇਖਣਾ, ਮੇਰੇ ਕੋਲ ਮੋਰ ਹੈਗਾ, ਆਲਣੇ ਚ ਬੈਠਾ ਅੰਡਿਆਂ ਤੇ, ਦੋ ਆਡੇ ਧਰਿਆ, ਬੱਚੇ ਵੀ ਦੇਊ।
ਅੱਛਾ ਜੀ।
ਹਾਂ, ਮੋਰ ਆ ਵਿਚਾਰਾ ਨਾ, ਉਹ ਲੜ ਪਿਆ ਸੀ ਬਿੱਲੀ ਨਾਲ।
ਕਿਉਂ ਜੀ?
ਉਹ ਬਸ ਉਹ ਇਹ ਬਿੱਲੀ ਤੇ ਮੋਰ ਦੀ ਬਣਦੀ ਨਹੀਂ ਹੁੰਦੀ, ਤਾਂ ਹੁਣ ਤੋਂ ਸਾਰੇ ਫੰਗ ਲੈ ਕੇ ਜਮਾ ਗੰਜਾ ਹੋ ਰਿਹਾ।
ਅੱਛਾ ਜੀ। ਮੈਂ ਦੇਖਣਾ ਮੋਰ, ਬੜਾ ਟਾਈਮ ਹੋ ਗਿਆ ਦੇਖਿਆ ਨਹੀਂ।
ਦੇਖਣਾ ਉਹ ਆਏ ਵੀ ਤੈਨੂੰ ਡਰ ਜਾਊਗਾ, ਤਾਂ ਹੁਣ ਜੀ ਛਿੱਲੀ ਉੱਪਰ ਆ ਲੱਗੂ ਕਿ ਨਹੀਂ।
ਨਹੀਂ, ਉਹਦੇ ਖੰਭ ਨਹੀਂ ਹੁੰਦੇ?
ਖੰਭ ਉਹਦੇ ਸੀਗੇ, ਬਿੱਲੀ ਨੇ ਪੱਟ ਤੇ ਬਿੱਲੀ ਲੜ ਪਈ।
ਬਿੱਲੀ ਕਿੱਧਰ ਗਈ ਫਿਰ?
ਬਿੱਲੀ ਬਸ ਇੱਥੇ ਨੇੜੇ ਹੋਊ ਕਿਤੇ, ਬਿੱਲੀ ਬੋਲੂਗੀ ਬਿੱਲੀ ਝੱਟ ਤਾਈਂ।
ਅੱਛਾ ਜੀ।
ਹਾਂ, ਜਦੋਂ ਮੋਰ ਮੋਰ ਬਾਹਰ ਨਿਕਲਿਆ ਨਾ ਇਹਨੇ ਚੋਂ, ਬਿੱਲੀ ਲੜੂ ਫੇਰ ਭੈਣ ਦੇ ਯਾਰ ਦੀ।
ਹਾਂਜੀ।
ਉਹ ਆਇਆ ਮੈਂ ਖੱਬਲ ਚ ਲੁਕੋਤਾ ਫਿਰਾਂ।
ਫਿਰ ਫਿਰ ਨਹੀਂ, ਫਿਰ ਰਹਿਣ ਦੋ, ਲੁਕੋਈ ਰੱਖੋ ਤੁਸੀਂ।
ਹਾਂ, ਉੱਥੇ ਖੱਬਲ ਛੱਡਤਾ, ਮੈਂ ਕਿਹਾ ਜਾਨਵਰ ਬਚ ਰਹੂ।
ਫਿਰ ਰਹਿਣ ਦੇ, ਬਿੱਲੀ ਫਿਰ ਲੜ ਪਊਗੀ।
ਹਾਂ, ਮੈਂ ਕਿਹਾ ਜਾਨਵਰ ਬਚ ਰਹੂ ਨਾ, ਖੱਬਲ ਛੱਡ ਦੇ ਉੱਤੇ ਕਿ ਨਹੀਂ, ਵਿਚਾਰਾ ਆਂਡਿਆਂ ਤੇ ਬੈਠਾ ਆ ਗੱਲ ਆ, ਤੈਨੂੰ ਦਿਖਾ ਦੂੰ ਮੋਰ, ਫਿਕਰ ਨਾ ਕਰ ਤੂੰ।
ਹਾਂ। ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਆ
ਮੈਨੂੰ ਲੱਗਦਾ ਉਹ ਹੋਣਾ ਜਾਂ ਡਰ ਲੱਗਦਾ ਮੈਨੂੰ ਉਹਨਾਂ ਦਾ, ਤੇਰੇ ਬਾਈ ਹੋਰੀ।
ਕੌਣ? ਦੇਖ ਆਉਣ ਨਾ ਆਉਣ,
ਮੈਨੂੰ ਬਹੁਤ ਕੁਝ ਬੋਲ ਕੇ ਗਏ, ਮੇਰੇ ਲ- ਕੁੱਟਿਆ ਇੱਥੇ ਮਾਰੀ।
ਕੋਈ ਨਹੀਂ, ਤੂੰ ਐਂ ਕਰ, ਤੜਕੇ ਆਪਾਂ ਪਰਚਾ ਦਰਜ ਕਰਾ ਦਿਆਂਗੇ, ਸੌ ਨੰਬਰ ਤੇ ਟੈਲੀਫੋਨ ਲਾ ਲਈ, ਚੰਗਾ?
ਠੀਕ ਹੈ ਜੀ।
ਹਾਂ, ਉਹ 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 ਮੈਂ ਤੇਰੇ ਨਾਲ, ਉਹਨੂੰ ਪੁਲਿਸ ਲੈ ਜੂ ਤੇ ਤੈਨੂੰ ਮੈਂ ਲੈ ਜੂ, ਬਸ ਕੰਮ ਬਣੀ ਪਿਆ।
ਤੁ- ਤੁਸੀਂ ਮੇਰੇ ਨਾਲ ਹੋ? ਹਾਂਜੀ। ਹਾਂ।
ਉਹ ਮੁੰਡਾ ਤਾਂ ਆਪਣੇ ਹੱਕ 'ਚ ਆ, ਉਹ ਨਹੀਂ ਬੋਲਦਾ ਵਿਚਾਰਾ, ਬਾਹਲਾ ਸਿਆਣਾ ਉਹ ਤਾਂ।
ਨਹੀਂ, ਉਹ ਸਿਆਣਾ ਮੇਰਾ ਪੁੱਤ, ਬੜਾ ਸਿਆਣਾ।
ਹਾਂ, ਉਹ ਤਾਂ ਕੋਲੇ ਖੜ ਕੇ ਸੀਟੀ ਮਾਰਦੇ ਆ ਬੰਦਾ ਕਹਿੰਦੇ ਬਾਹਲਾ ਬਾਹਲਾ ਕਰਦਾ, ਮੇਰਾ ਵੀ ਬਾਹਲਾ ਕਰਦਾ।
ਹਾਂ ਹਾਂ, ਮੋਹ ਬਹੁਤ ਕਰਦਾ। ਹਾਂਜੀ। ਹਾਂ।
ਮੈਨੂੰ ਕਹਿੰਦਾ ਸੀ, ਕਹਿੰਦਾ ਤਾਇਆ ਘਰੇ ਨਿਗਾਹ ਰੱਖਿਆ ਕਰ।
ਹਾਂਜੀ। ਅੱਛਾ ਜੀ।
ਉਹ ਆਇਆ ਫਿਰ ਵਿਚਾਰਾ ਪੜ੍ਹਿਆ ਲਿਖਿਆ, ਹਿਸਾਬ ਨਾਲ ਹੀ ਗੱਲ ਕਹਿ ਗਿਆ ਵੀ ਨਿਗਾਹ ਰੱਖਿਆ ਕਰ, ਇਸ਼ਾਰਾ ਕਰ ਗਿਆ ਨਾਲੇ ਮੈਨੂੰ ਤੇਰੇ ਇੱਧਰ ਸਵਾਤ ਬੰਨੀ।
ਆ ਹਾਂਜੀ। ਹਾਂਜੀ।
ਹਾਂ, ਵੀ ਕਹਿੰਦਾ ਨਿਗਾਹ ਰੱਖਿਆ ਕਰ।
ਠੀਕ ਹੈ ਜੀ।
ਮੈਂ ਕਿਹਾ
ਹੱਕ ਬਣਦਾ ਫਿਰ ਨਿਗਾਹ, ਕਈ ਵਾਰ ਚੋਰ ਚੂਰ ਆ ਜਾਣ।
ਮੈਂ ਕਿਹਾ ਪੂਰੀ ਰੱਖੂੰ।
ਹਾਂਜੀ।
ਚੋਰ ਤਾਂ ਕੀ ਆਉਣਗੇ, ਆਪ ਹੀ ਨਹੀਂ ਸੌਂਦੇ ਸਹੀ ਰਾਤ, ਕੰਧਾਂ ਨਾਲ ਬਹਿ ਕੇ ਮੁੜ ਜਾਣਗੇ, ਹੈਂ।
ਹਾਂਜੀ। ਹੋਰ ਤੁਸੀਂ ਵੀ ਬਾਹਲੇ ਹੋ, ਉਹਦੀ ਆ ਜਾਂਦੇ ਹੋ।
ਹਾਂ, ਆਪ ਨੂੰ ਐ ਹੁੰਦਾ ਵੀ ਕਿਹੜੇ ਕਲੇ ਕੰਮ ਬਣੇ, ਚੋਰ ਦੀ ਤਾਂ ਕੀ ਬੁੰਡ ਮਾਰ ਗਿਆ ਮੈਂ।
ਤੁਹਾਡੇ ਵੀ ਹੋਰ ਕੀੜਾ ਬਹੁਤ ਆ ਤੁਹਾਡੇ ਵੀ, ਵੀ ਉਹਦੀ ਆ ਜਾਂਦੇ ਹੋ ਤੁਸੀਂ।
ਬਾਹਲਾ ਬਾਹਲਾ। ਇੱਕ ਗੱਲ ਹੋਰ ਤੈਨੂੰ ਦੱਸਦਾ, ਤੂੰ ਆਖੇਂਗੀ ਖਨੀ ਕੀ ਗੱਲਾਂ ਕਰਦਾ।
ਹਾਂਜੀ। ਹਾਂਜੀ।
ਕੇਰਾਂ ਬੰਤ ਹੋਰੀ ਤਾਂ ਬਾਗੇ ਵਿਆਹ ਤੇ ਮੈਨੂੰ ਭੈਣ ਦੇਣੇ ਦੀ ਨਾ, ਮੈਂ ਗਰਮਾਇਸ਼ ਵਾਲੀਆਂ ਚੀਜ਼ਾਂ ਵਾਲੀਆਂ ਖਾਣਾ, ਐਂ ਲੱਗਦਾ ਕਿਹੜੇ ਵੇਲੇ ਚਿੰਬੜ ਜਾਂ।
ਅੱਛਾ ਜੀ। ਅੱਛਾ ਜੀ।
ਤੇ ਇਹ ਤਾਂ ਬਾਗੇ ਵਿਆਹ, ਮੈਂ ਇਕੱਲਾ ਘਰੇ।
ਹਾਂਜੀ। ਅੱਛਾ ਜੀ।
ਇੱਥੇ ਬੰਦਾ ਆਇਆ ਮੇਰੇ ਕੋਲੇ ਕੋਈ, ਤਾਂ ਤੇਰੇ ਪੱਤੂ ਤਾਂ ਬਾਅਦ ਚ ਆਈ ਆ, ਤੇ ਇੱਥੋਂ ਪਹਿਲਾਂ ਤੇ ਮਾਤਾ ਨਾ ਇੱਥੇ ਬੰਦਾ ਆ ਗਿਆ।
ਮੇਰੇ ਵਿਆਹ ਤੋਂ ਪਹਿਲਾਂ ਜੀ? ਅੱਛਾ। ਹਾਂਜੀ। ਹਾਂਜੀ।
ਉਹ ਮੇਰੇ ਕੋਲੇ ਆ ਕੇ ਮੈਨੂੰ ਕਹਿੰਦਾ ਨਾ, ਕਹਿੰਦਾ ਕਿ ਬਾਬਾ ਕੰਮ ਕੱਢ।
ਹਾਂਜੀ।
ਮੈਂ ਕਿਹਾ ਕੰਮ?
ਅੱਛਾ ਜੀ। ਹਾਂਜੀ।
ਮੈਂ ਕਿਹਾ ਭਾਈ ਰੁਪਈਏ ਨਾ ਧਾਰੇ ਮੰਗ ਲਏ। ਮੈਂ ਕਿਹਾ ਭਰਾਵਾ ਰੁਪਈਏ ਹੈ ਨਹੀਂ ਮੇਰੇ ਕੋਲੇ।
ਅੱਛਾ ਜੀ। ਹਾਂਜੀ।
ਉਹਨੇ ਪੰਜ ਸੌ ਦਾ ਲੋਟ ਕੱਢ ਕੇ ਐਂ ਕਰਤਾ ਮੂਹਰੇ, ਕਹਿੰਦਾ ਰੁਪਈਏ ਤਾਂ ਮੈਂ ਦਿੰਦਾ, ਮੇਰਾ ਕੰਮ ਕੱਢ।
ਉਹ ਕਾਹਤੋਂ ਜੀ? ਇਹੋ ਜਿਹਾ ਕੀ ਕੰਮ ਸੀ ਜੀ?
ਬਾਕਰ ਬਿੰਦੀ ਧਰਨ ਪੜੀ ਸੀ।
ਉਹੀ ਲੁੱਚੀਆਂ ਗੱਲਾਂ ਫਿਰ ਤੁਹਾਡੀਆਂ ਜੀ।
ਮੈਂ ਤਾਂ ਫਿਰ ਉਹ ਧਰ ਕੇ ਐਂ ਮਾਰਿਆ ਬਾਕੜ ਬਿੰਦੀ, ਐ ਨਹੀਂ, ਉਹ ਉਹ ਅੱਟਣ ਨਾਲ ਨਿਕਲੀ ਸੀ, ਅੱਟਣ ਨਾਲ, ਜਿਵੇਂ ਮੋਚ ਨਹੀਂ ਕਰਦੇ ਅੱਟਣ ਨਾਲ, ਉਹ ਤਾਂ ਖੜਕਾ ਹੁੰਦਾ ਉਹਦਾ, ਤਾਂ ਦੱਸਿਆ ਤੈਨੂੰ ਉਹ ਨਹੀਂ ਕਿਵੇਂ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਮੇਰੀ ਇੱਕ ਗੱਲ ਇੱਕ ਗੱਲ ਪੁੱਛਾਂ ਤੁਹਾਨੂੰ? ਜਿਹੜੀ ਇਹਦੀ ਪਰ ਪਹਿਲਾਂ ਵਾਲੀ ਘਰ ਵਾਲੀ ਸੀ, ਉਹ ਕਿਵੇਂ ਸੀ?
ਹਾਂ, ਉਹ ਤਾਂ ਵਿਚਾਰੀ ਬਾਹਲੀ ਨਰਮ ਸੀ, ਉਹਦਾ ਕੁਦਰਤ ਤੋਂ ਗੱਲ ਬਣ ਗਈ।
ਅੱਛਾ।
ਹਾਂ, ਤੂੰ ਤਾਂ ਬਾਈ ਨਾ ਤੇਰੇ ਵਰਗੀ ਥੋੜੀ ਸੀ।
ਅੱਛਾ। ਬ ਠੀਕ ਹੈ ਜੀ।
ਨਹੀਂ, ਉਹ ਗੱਲ ਕਰਦਾ ਵੀ ਤੂੰ ਸੋਹਣੀ ਵਾਲੀਆਂ, ਆਏ ਆਏ ਨਹੀਂ, ਆਏ ਨਹੀਂ ਕਮਲ ਕੇ, ਆਏ ਨਹੀਂ।
ਮੈਂ ਪੈ ਤੁਸੀਂ ਤੁਸੀਂ ਵਗ ਜਾਓ। ਨਹੀਂ, ਤੁਸੀਂ ਵਗ ਜਾਓ ਜੀ। ਨਹੀਂ, ਤੁਸੀਂ ਵਗ ਜਾਓ ਜੀ।
ਉਹ ਉਹ ਇੱਕ ਗੱਲ ਆ, ਪਤਾ ਨਹੀਂ ਉੱਚੇ ਮਾਡਲ ਜਾਂ ਸੱਠ ਫਾਰਮ ਵਾਂਗੂ ਵੱਡੇ ਟਾਇਰਾਂ ਚ ਹਿੱਸਾ ਵਾਲਾ ਡਬਲ ਆ ਮਗਰਲਾ ਹਨਾ।
ਹਾਂਜੀ। ਹਾਂਜੀ। ਨਹੀਂ ਜੀ।
ਹੈਂ, ਗੱਲ ਕਰਨਾ ਜਿਹੜੇ ਨਵੇਂ ਟਰੈਕਟਰ ਆਉਂਦੇ ਆ ਫੋਰਡ ਵਾਲਿਆਂ ਦੇ, ਹਿੱਸਾ ਵਾਲਾ ਡਬਲ ਆਉਂਦਾ।
ਕਿਹੜਾ ਹਿੱਸਾ ਜੀ? ਹਾਂਜੀ ਹਾਂਜੀ ਹਾਂਜੀ। ਨਹੀਂ, ਤੁਸੀਂ ਹੋਰ ਪਾਸੇ ਲੈ ਜਾਂਦੇ ਹੋ ਗੱਲਾਂ ਜੀ।
ਕਾਹਨੂੰ ਉਰੇ ਉਰੇ ਹੋ, ਨੇੜੇ ਹੋ ਜਾਂ ਨੇੜੇ।
ਨਹੀਂ ਜੀ, ਨੇੜੇ ਆ ਜੀ, ਕੋਈ ਨਾ।
ਮੈਂ ਐਂ ਦੱਸੀ ਭਲਾ, ਸਾਡੀ ਨਾ ਹੁਣ ਹੋ ਗਈ ਸੀ ਲੜਾਈ, ਬੰਤ ਲੜ ਪਿਆ, ਨਾਲੀ ਨੂੰ ਗੋਲ ਗੰਢ ਪਈ, ਖੋਲੀ ਦੰਦਾਂ ਨਾਲ।
ਹਾਂਜੀ ਹਾਂਜੀ। ਮੈਂ ਨਹੀਂ, ਮੈਨੂੰ ਖੋਲਣੀ ਨਹੀਂ ਆਉਂਦੀ ਜੀ।
ਲੈ ਕਮਲ ਕੇ ਤੂੰ ਕਿਸੇ ਪਾਸੇ ਨਾ, ਮੈਂ ਜਾਨ ਤਲੀ ਤੇ ਤਲੀ ਫਿਰਦਾ ਤੇਰੇ ਖਾਤਰ, ਤੂੰ ਨਾ ਉੱਧਰ ਦੀ ਨਾ ਉੱਧਰ ਦੀ ਹੈ, ਫਿਰ ਉਹੀ ਗੱਲਾਂ ਤੇਰੀਆਂ।
ਹੂੰ ਹੂੰ। ਕੋਈ ਨਾ, ਕੱਲ੍ਹ ਨੂੰ ਜਦੋਂ ਪਰਚਾ ਦੇ ਤਾਂ ਉਦੋਂ ਬਾਅਦ ਦੇਖਾਂਗੇ।
ਉਹ ਤਾਂ ਹੋਵੇ ਨਾ ਹੋਵੇ, ਪਰਾਉਣੇ ਪਰਚਾ ਮੇਰੇ ਤੇ ਪਹਿਲਾਂ ਕਰਾਉਣਗੇ, ਉਹ ਵੀ ਚੜੀ ਜਾਂਦਾ ਧੱਕੇ ਨਾਲ।
ਫਿਰ ਉਹ ਕੁੱਟਣਗੇ, ਨਾਲੇ ਮੈਨੂੰ ਘਰੋਂ ਭੇਜ ਦੇਣਗੇ।
ਮੈਂ ਤਾਂ ਆਖਿਆ ਭੈਣ ਦੀ ਲੱਦ ਲੱਗ ਦੇਖੀ ਜੋ ਤੇਰੀ ਮਰਜ਼ੀ ਹੈ, ਤੇਰੇ ਮੂਹਰੇ ਹੱਲ ਸਾਰਾ ਸਾਰਾ ਟੈਂਕੀ ਕੇਸ ਖੋਲਤਾ।
ਤੁਸੀਂ ਵਗ ਜਾਓ ਨਾ ਜੀ। ਇਹ ਗੱਲਾਂ ਗਲਤ ਆ ਤੁਹਾਡੀਆਂ ਜੀ।
ਕਿਉਂ?
ਹਾਂਜੀ।
ਮੈਂ ਮਰੀ ਜਾਂਦਾ, ਤੈਨੂੰ ਗੱਲਾਂ ਗਲਤ ਦੀ ਹੈ।
ਪਈਏ ਯਾਰ।
ਭੈਣ ਦੇ ਫਿੜ ਫਿੜ ਚ ਸਾਰੀ ਰਾਤ ਹੀ ਟੱਪ ਗਈ।
ਓਏ ਹੋਰ ਆਪਣੀ ਤਾਂ ਊਈਂ ਲੰਘ ਗਈ ਸਾਰੀ ਰਾਤ, ਨਾਲੇ ਕਣਕ ਨੀ ਰਮੀ।
ਉਹ ਤੂੰ ਵੀ ਅਣਮਨ ਨਾ ਓਏ, ਤੂੰ ਹੱਥੋਂ ਮੋਟਰ ਦਾ ਲਾ ਲਿਆ ਕਰਾਂਗੇ ਯਾਰ।
ਮੈਂ ਕੱਲ ਵਾਲਾ ਮੰਨੀ ਯਾਰ ਮੋਟਰ ਦਾ।
ਕੱਸੀ ਦਾ ਕੱਸੀ ਦਾ ਪਾਣੀ ਆਪਣੇ ਨਹੀਂ ਲੋਟ ਆਉਂਦਾ।
ਹਾਂ, ਲੋਟ ਕਿਉਂ ਨਹੀਂ ਆਉਂਦਾ? ਤੇ ਇਹਦਾ ਬੇੜਾ ਬਹਿ ਗਿਆ।
ਮੈਂ ਤਾਂ ਕਹਿੰਦਾ ਨੀਰਾ ਪਾ ਕੇ ਪੈ ਜਾਂਦੇ ਯਾਰ, ਸਾਰੀ ਰਾਤ ਟੱਪ ਗਈ, ਤੜਕੇ ਫੇਰ ਸੁਨੇਹਾ ਉੱਠਣਾ ਪਊ ਆਪਾਂ ਨੂੰ।
ਉਹ ਕੋਈ ਨੀ, ਉਹ ਮੈਂ ਪਾ ਦੂੰਗਾ, ਕੋਈ ਨਹੀਂ, ਤੂੰ ਪਾਈ ਜੀ।
ਚੱਲ ਆ ਜਾ ਯਾਰ।
ਹੋਰ ਮੈਂ ਪਾ ਦੂੰਗਾ ਨੀਰਾ, ਨੀਰੇ ਦੀ ਬੜੀ ਗੱਲ ਐ।
ਆਹ ਕੀ ਸੀਨ ਹੈ ਬਾਪਾ ਓਏ?
ਬਾਦਾ ਜਾਂ ਕਿਵੇਂ ਤਾਂ ਰੱਖਿਆ ਇੱਥੇ ਯਾਰ।
ਤਾਇਆ ਵੀ ਮੰਜੇ ਤੇ ਹੈ ਹੀ ਨਹੀਂ ਯਾਰ।
ਜੀ ਦੇ ਜਾ ਭੈਣ ਦੀ ਲਾਨੇ ਜੀ, ਦੇਖ ਲੈ ਕਿੱਡਾ ਹੁਸ਼ਿਆਰ ਅੰਦਰ ਵੜਿਆ ਵੀ ਸਵਾਹ ਤੇ ਪੈੜ ਨਾ ਜੇ।
ਹੋ ਗਈ ਉਹੀ ਗੱਲ।
ਹਾਂ, ਬਾਹਰ ਖਲਾ ਲੈ ਨਾਲ ਦੇਖੀਏ ਦੋ ਹੱਥ 'ਚ।
ਬਾਹਰ ਖਲਾ,
ਮੈਂ ਤੈਨੂੰ ਦੱਸਿਆ ਸੀਗਾ ਇਹ ਕਿੱਥੇ ਖੜਦਾ ਹੈ।
ਬਾਹਰ ਖੋਲੋ।
ਆ ਗਏ ਬੈਰੀ, ਆ ਗਏ ਬੈਰੀ, ਬੈਰ ਨੇ।
ਤੂੰ
ਉਹ ਬਾਹਰ ਖੋਲ।
ਹਾਂਜੀ।
ਹਟ ਜਾ ਭੈਣ ਜਾ ਲੌੜਿਆ ਆ ਲੈ ਜਾ ਮੇਰੇ ਹੱਥ
ਹੋ ਗਿਆ, ਕੁਛ ਨਹੀਂ ਹੋਇਆ, ਖੜ ਜਾ,
ਮੇਰਾ ਸਾਲਿਆ, ਮੈਂ ਨਹੀਂ ਹੈਗਾ ਸੀ ਓਏ।
ਖੜ ਜਾ,
ਜਾ ਤੇਰੀ ਭੈਣ ਦੀ ਲੰਨ ਦੇ ਰਿਆ ਤੇਰੀ ਦੀ।
ਭਾਈ ਮੈਂ ਕਾ
ਖੜ ਜਾ, ਖੁੰਡੇ ਦਾ ਮਾਰ ਯਾਰ।
ਹਟ ਜਾ, ਹਟ ਜਾ, ਭਾਜਦਾ ਕਾਹਨੂੰ?
ਜਾਣ ਦੇ ਭੈਣ ਦੇ, ਉਹ ਜਾਣ ਦੇ ਯਾਰ, ਭੈਣ ਦੀ ਲੈਣ
ਮੈਂ ਮੈਂ
ਹਾਂ,
ਲਵੇ।
ਮੈਂ ਕਰੂੰ।
ਦੇਖ ਲੈ ਕਿਹੇ ਜਿਹੇ ਕੰਮਾਂ ਤੇ ਆ ਰਿਹਾ।
ਆ ਜਾ, ਆ ਜਾ।
ਕੀ ਹੋ ਗਿਆ ਜੀ?
ਖੜ ਜਾ।
ਤੇਰੀ ਭੈਣ ਦਾ ਫੁੱਦਾ ਹੋ ਗਿਆ ਹਾਏ, ਸਾਨੂੰ ਪੁੱਛਦੇ ਆ ਕਿ ਕੀ ਹੋ ਗਿਆ।
ਉਹ ਮਨ ਦਾ ਮਤੇਰੀ ਮਤਾ ਮਤੇਰੀ ਮਾਂ ਮਤੇਰੀ
ਹਾਂ
ਉਹ ਤਾਂ ਗੋਲੀ ਲੈਣ ਆਇਆ
ਹੁੰਦੀ ਹੈ।
ਹਾਂ,
ਸੀਗਾ ਜੀ।
ਹਾਂ,
ਉਹ ਤਾਂ ਗੋਲੀ ਲੈਣ ਆਇਆ ਸੀ।
ਖੜ ਜਾ, ਮੈਂ ਦਿੰਦਾ ਤੈਨੂੰ ਆ ਕੇ ਗੋਲੀ।
ਆ ਗੋਲੀ ਲੈਣ ਆਏ ਸੀ, ਗੋਲੀ ਬਾਹਰ ਡਾ ਕੇ ਲੈਂਦੇ ਹੁੰਦੇ ਆ।
ਹਾਂ ਹਾਂ,
ਨਹੀਂ, ਉਹ ਤਾਂ ਗੋਲੀ ਲੈਣ ਆਇਆ ਸੀ ਜੀ।
ਹਾਂ
ਗੋਲੀ ਲਾਉਣਾ ਸੀ ਭੈਣ ਦੀ ਫੁੱਦੀ, ਬਾਲਾ ਕਾਸੂ ਧਰਿਆ ਸੀ ਬਾਹਰ ਚ?
ਹਾਂ,
ਵਾਲਾ ਮੈਨੂੰ ਨਹੀਂ ਪਤਾ ਜੀ, ਉਹ ਤਾਂ ਕਹਿੰਦਾ ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਗੋਲੀ ਦੇ ਦਿਓ।
ਹਾਂ, ਪਤਾ ਕਿਉਂ ਨਹੀਂ ਤੈਨੂੰ?
ਹੂੰ,
ਜੋ ਨਾਲ ਪਈ ਸੀ ਪ੍ਰਾਹੁਣੇ ਦੇ ਉਦੋਂ ਨਹੀਂ ਪਤਾ ਸੀ ਤੈਨੂੰ।
ਮੈਂ ਨਹੀਂ ਨਾਲ ਪਈ ਜੀ।
ਹਾਂ,
ਹਾਂਜੀ।
ਇਹਨੂੰ ਵੀ ਛੱਡ ਯਾਰ ਪਰੇ ਤੂੰ।
ਨਾ ਤੂੰ
ਨਹੀਂ ਨਹੀਂ।
ਉਹ ਕੁੱਟਦਾ ਨਾ ਯਾਰ, ਖੜ ਜਾ।
ਨਾ ਤੇਰੀ ਮਾਂ ਨੂੰ ਕਾਹਦਾ ਪਰਚਾ ਹੋਊ?
ਉਹ ਕੋਈ ਪਰਚਾ ਹੋ ਜੂ ਯਾਰ, ਰਹਿਣ ਦੇ।
ਖੜ ਜਾ, ਪਾ ਦੇ ਛੱਡ ਮੈਨੂੰ।
ਮੇਰੀ ਗੱਲ ਸੁਣ, ਓਏ ਕਾਨ ਕੁੱਟਦਾ ਨਾ, ਇਹਨੂੰ ਵੀ ਛੱਡ ਪਰੇ, ਤੜਕੇ ਰੱਸਾ ਲਾ ਯਾਰ ਇਹਦਾ।
ਹਾਂ
ਮੈਂ ਤੜਕੇ ਪਰਚਾ ਕਰਾਉਂ ਤੁਹਾਡੇ
ਹਾਂ,
ਕੀ ਕਰ
ਤੇ।
ਤੂੰ ਤਾਂ ਕਿਤੇ ਲੌੜਾ ਨਾ ਪਟਾ ਦੇ ਮੇਰਾ ਪਰਚੇ ਨੂੰ।
ਪਰਚਾ? ਹਾਂ
ਪਰਚਾ ਕਰਾਉਂ ਤੁਹਾਡੇ ਤੇ।
ਹਾਂ, ਪਰਚਾ ਕਰਾਏਂਗੀ ਤੂੰ?
ਹਾਂ,
ਬਿਨਾਂ ਗੱਲ ਤੋਂ ਕੁੱਟੀ ਜਾਂਦੇ ਹੋ।
ਅਸਲ ਤਾਂ ਅਸਲ ਤਾਂ ਹੁਣੀ ਕੱਢ ਘਰੋਂ ਇਹਨੂੰ, ਨਹੀਂ ਤੜਕੇ ਉਹਦੀ ਬੱਸ ਚੜਾ ਦੀ ਫਿਰ।
ਮੈਂ ਤੈਨੂੰ ਤਾਂ ਢੰਗ ਜੇ ਨਾ ਕਰ,
ਹਾਂ,
ਮੈਂ ਬਿਨਾਂ ਗੱਲ ਤੋਂ ਕੁੱਟੀ
ਮੈਂ ਤੈਨੂੰ
ਉਹ ਕਾਹਨੂੰ ਯਾਰ, ਕਿ ਜਿੱਥੋਂ ਲਿਆਂਦੀ ਆ ਉਹਦੀ ਛੱਡ, ਜਿ- ਜਿੱਥੋਂ ਜਿਹੜਾ ਬੰਦਾ ਵਿੱਚ ਸੀ ਉਹਨੂੰ ਕਹਦੇ ਤੇ ਆਪਦੀ ਤੜਕੇ ਛੱਡ ਕੇ ਆ ਯਾਰ,
ਹਜੇ ਮੰਨਦੀ ਨੀ, ਦੇਖਦਾ ਬਾਲੇ ਏਡੀ ਬੈਤਲ ਤੀਵੀਂ ਐ। ਹਾਂ ਹਾਂ,
ਬਿਨਾਂ ਗੱਲ ਤੋਂ ਕੁੱਟੀ
ਆਪਾਂ ਨੂੰ ਲੋੜ ਨਹੀਂ ਰੋਟੀਆਂ।
ਤੂੰ ਆਦੇ ਕੱਪੜੇ ਚੱਕ ਤੜਕੇ ਵਗ ਜਾ, ਮੈਨੂੰ ਲੋੜ
ਹਾਂ।
ਮੈਂ ਤੜਕੇ।
ਨਹੀਂ।